ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ। ਅੱਜ ਨਿਊ ਆਪਾਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਆਏ ਹਾਂ। ਜਿਹੜੀ ਅੱਜ ਦੀ ਵੀਡੀਓ ਹੈ, ਇਹ ਬਹੁਤ ਸਪੈਸ਼ਲ ਹੋਣ ਵਾਲੀ ਹੈ ਤੇ ਆਪਾਂ ਅੱਜ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸਪੈਸ਼ਲ ਵੈਲਵਟ ਦੇ ਸ਼ਾਲ। ਸਾਡੇ ਕੋਲ ਦੁਬਾਰਾ ਤੋਂ ਰੀਸਟਾਕ ਹੋ ਗਏ ਨੇਗੇ। ਇਹ ਸਾਡੇ ਕੋਲ ਦੋ ਤਿੰਨ ਵਾਰੀ ਮਾਲ ਆਉਂਦਾ ਤੇ ਜਦੀ ਸੋਲਡ ਆਊਟ ਹੋ ਜਾਂਦਾ ਹੈ ਤੇ ਅੱਜ ਆਪਾਂ ਫੇਰ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਏ ਹਾਂ ਤੇ ਅੱਜ ਤੁਹਾਨੂੰ ਇਹ ਡਿਸਕਾਊਂਟ ਤੇ ਵੀ ਦੇਣੇ ਆਪਾਂ, ਬਹੁਤ ਸਾਰਾ ਤੁਹਾਨੂੰ ਬੈਨੀਫਿਟ ਹੋਣ ਵਾਲਾ ਹੈ। ਤੇ ਇੱਕ ਆਪਣੇ ਕੋਲੇ ਆਏ ਨੇ ਬਾਗ, ਫੁਲਕਾਰੀਆਂ ਆਈਆਂ ਨੇ ਜਿਹੜੇ ਆਪਣੇ ਹੈਂਡਮੇਡ ਨੇਗੇ, ਇਹ ਵੀ ਆਪਾਂ ਤੁਹਾਨੂੰ ਲਾਸਟ ਤੇ ਦਿਖਾਵਾਂਗੇ। ਇਹ ਵੀ ਬਹੁਤ ਸੋਹਣੀ ਚੀਜ਼ ਹੈ। ਤੇ ਬਾਗ ਆਏ ਨੇ ਆਪਣੇ ਕੋਲੇ, ਸਾਰੇ ਹੈਂਡਮੇਡ ਨੇਗੇ, ਇਹ ਹੱਥੀਂ ਕੰਮ ਕੀਤਾ ਹੋਇਆ। ਤੇ ਇੱਕ ਆਪਣੇ ਕੋਲੇ ਵੈਲਵਟ ਦੇ ਜਿਹੜੇ ਸ਼ਾਲ ਨੇ, ਵਧੀਆ ਪ੍ਰੀਮੀਅਮ ਕੁਆਲਿਟੀ ਦੇ, ਬਹੁਤ ਇੰਪੋਰਟਡ ਮਾਲ ਹੈ ਇਹ। ਤੇ ਇਹ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਤੇ ਇਹਦੇ 'ਚ ਜਿਹੜਾ ਰੇਟ ਹੈ, ਉਹ ਵੀ ਬਹੁਤ ਸਾਰਾ ਤੁਹਾਨੂੰ ਬੈਨੀਫਿਟ ਮਿਲਣ ਵਾਲਾ ਹੈ। ਤੇ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਇਹ ਸਾਰੇ ਜਾਗੋ ਵਾਲੇ ਆ, ਵਿੱਚ ਤਾਂ ਇਹ ਕੁੜੀਆਂ ਵਾਲਾ ਮਾਲ ਹੈ ਜਿਹੜਾ ਲੇਡੀਜ਼ ਵਾਸਤੇ ਹੈ, ਕੁਝ ਜੈਂਟਸ ਵਾਸਤੇ ਹੈ, ਜਿਹੜੇ ਜਾਗੋ ਵਾਸਤੇ ਨੇ। ਸਪੈਸ਼ਲ ਆਫਰ ਤੁਹਾਨੂੰ ਦੇਣੀ ਆ ਆਪਾਂ ਤੇ ਜ਼ਬਰਦਸਤ ਤੁਹਾਨੂੰ ਧਮਾਕਾ ਕਰਨਾ ਇਹ। ਤੇ ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਓ। ਤੇ ਆਪਣੀ ਲੋਕੇਸ਼ਨ ਆਪਾਂ ਜ਼ਰੂਰ ਦੱਸ ਦਿੰਦੇ ਹਾਂ। ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਲਾਗੇ ਆਪਣਾ ਪਿੰਡ ਰਹਿ ਜਾਂਦਾ Maisar khana, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab ਦੇ ਨੀਅਰ ਹੈ। ਤੇ ਜਿਹੜੀ ਆਪਣੀ ਸ਼ਾਪ ਹੈ, ਮੱਖਣ ਲਾਲ ਵਾਲੀ ਗਲੀ ਦੇ ਵਿੱਚ ਹੈ। ਤੇ ਤੁਸੀਂ ਜਦੋਂ ਵੀ ਆਉਣਾ, ਇੱਕ ਆਪਾਂ ਨੰਬਰ ਸਕਰੀਨ ਤੇ ਦਿੰਨੇ ਹੁੰਦੇ ਹਾਂ, ਜਦੋਂ ਵੀ ਤੁਸੀਂ ਆਉਣਾ ਆਪ ਨੂੰ ਫੋਨ ਇੱਕ ਜ਼ਰੂਰ ਕਰਨਾ ਤੁਸੀਂ। ਤੇ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ। ਨਵੇਂ ਚੈਨਲ ਤੇ ਆਉਣ ਵਾਲੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਰਹਿੰਦੇ, ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੂ। ਆਜੋ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖਦੇ ਹਾਂ। ਜਿਹੜੇ ਜਿਹੜੇ ਮੇਰੇ ਕੋਲ ਰੰਗ ਆਏ ਨੇਗੇ, ਸਾਰੇ ਮੈਂ ਤੁਹਾਨੂੰ ਰੂਬਰੂ ਕਰਾਉਂਗੀ ਤੁਹਾਡੇ, ਦਿਖਾਉਂਗੀ ਤੁਹਾਨੂੰ। ਤੇ ਆਜੋ ਆਪਾਂ ਦੇਖੀਏ ਸਾਰੇ ਜਣੇ ਕਿਹੜੇ ਕਿਹੜੇ ਰੰਗ ਆਪਣੇ ਕੋਲੇ ਆਏ ਨੇ ਵੈਲਵਟ 'ਚ। ਜਿਹੜਾ ਵੈਲਵਟ ਦਾ ਸ਼ਾਲ ਹੈ, ਇਹ ਇੱਕ ਪਹਿਲਾਂ ਤਾਂ ਸਭ ਨਾਲੋਂ ਵੱਡੀ ਗੱਲ ਤਾਂ ਇਹ ਹੈ ਵੀ ਇੱਕ ਬਹੁਤ ਲੰਬੇ ਸਾਈਜ਼ ਦਾ ਤੇ ਬਹੁਤ ਹੀ ਖੁੱਲੇ ਚੌੜੇ ਸਾਈਜ਼ ਦਾ ਸ਼ਾਲ ਆਪਣੇ ਕੋਲੇ ਆਇਆ ਹੈ। ਤੇ ਜਿਹੜੀ ਵੈਲਵਟ ਹੈ, ਇਹ ਇੱਕ ਬਹੁਤ ਵਧੀਆ ਕੁਆਲਿਟੀ ਦੀ ਹੈ ਤੇ ਬੈਨੀਫਿਟ ਤੁਹਾਨੂੰ ਬਹੁਤ ਵੱਡਾ ਮਿਲਣ ਵਾਲਾ ਹੈ। ਇਹ ਸ਼ਾਲ ਜਿਹੜੇ ਅੱਜ ਦੇ ਨੇ ਸਾਰੇ, ਇਹ 1800 ਤੋਂ ਲੈ ਕੇ 2000 ਦੀ ਰੇਂਜ ਤੱਕ ਪਹਿਲਾਂ ਇਹਨਾਂ ਦੀ ਸੇਲ ਹੋਈ ਸੀ। ਉਸ ਤੋਂ ਬਾਅਦ ਇਹਨਾਂ ਦਾ 1600 ਰੁਪਏ ਦਾ ਪ੍ਰਾਈਸ ਰਹਿ ਗਿਆ ਸੀ ਤੇ ਅੱਜ ਤੁਹਾਨੂੰ ਅਸੀਂ ਬਹੁਤ ਵੱਡਾ ਬੈਨੀਫਿਟ ਦੇਣ ਜਾ ਰਹੇ ਹਾਂ। ਅੱਜ ਤੁਹਾਨੂੰ ਸਿਰਫ ਇਹਦਾ ਰੇਟ ਮਿਲੂਗਾ 1200 ਰੁਪਿਆ। 1200 ਰੁਪਏ ਦੇ ਵਿੱਚ ਤੁਹਾਨੂੰ ਬਹੁਤ ਇੰਪੋਰਟਡ ਮਾਲ ਮਿਲੂਗਾ। ਬਹੁਤ ਸੋਹਣਾ ਸ਼ਾਲ ਹੈ, ਜਿਵੇਂ ਜਾਲ ਬਣਿਆ ਫੁਲਕਾਰੀ ਨਾਲ, ਬਹੁਤ ਹੀ ਸੋਹਣੀ ਫਿਨਿਸ਼ਿੰਗ ਹੈ। ਜੇ ਤੁਸੀਂ ਵਰਕ ਦੇਖੋਗੇ, ਇੰਨਾ ਸੋਹਣਾ ਇਹਦਾ ਵਰਕ ਹੈ। ਕੁਆਲਿਟੀ ਸਾਰੀ ਟੌਪ ਕਲਾਸ ਮਿਲੂਗੀ ਤੇ ਸਿਰਫ ਰੇਟ ਮਿਲਣਗੇ ਤੁਹਾਨੂੰ ਗੁਰੂ ਨਾਨਕ ਵਾਲਿਆਂ ਦੇ ਸਿਰਫ 1200 ਰੁਪਏ ਦਾ ਸ਼ਾਲ ਤੁਹਾਨੂੰ ਮਿਲੂਗਾ। ਜਿਵੇਂ ਇਸ ਸ਼ਾਲ ਦਾ ਕਲਰ ਸੀਗਾ, ਬੋਟਲ ਗ੍ਰੀਨ ਕਲਰ ਦਾ ਸ਼ਾਲ ਹੈ ਇਹ। ਵੈਲਵਟ ਵਧੀਆ ਕੁਆਲਿਟੀ ਦੀ ਹੈ। ਤੁਸੀਂ ਸਾਡੇ ਕੋਲ ਆਨਲਾਈਨ ਮੰਗਾ ਸਕਦੇ ਹੋ। ਤੁਸੀਂ ਸਾਡੀ ਦੁਕਾਨ ਤੇ ਨੇੜੇ ਤੇੜੇ ਪਿੰਡਾਂ ਵਾਲੇ ਹੋ ਤਾਂ ਤੁਸੀਂ ਸਾਡੀ ਦੁਕਾਨ ਤੇ ਗੁਰੂ ਨਾਨਕ ਵਾਲਿਆਂ ਦੇ ਵਿਜ਼ਿਟ ਕਰਕੇ ਸ਼ਾਲ ਨੂੰ ਲੈ ਸਕਦੇ ਹੋ। 1200 ਰੁਪਏ ਦਾ ਜਿਹੜਾ ਸ਼ਾਲ ਹੈ ਤੁਹਾਨੂੰ ਮਿਲੂਗਾ। ਇਸ ਦੇ ਵਿੱਚ ਕਲਰ ਮੈਂ ਅਗਲਾ ਲੈ ਕੇ ਆਉਣੀ ਆ। ਅਗਲਾ ਜਿਹੜਾ ਕਲਰ ਹੈ, ਇਹ ਰੈੱਡ ਕਲਰ ਹੈ। ਤੇ ਜਿਹੜੇ ਡਿਜ਼ਾਈਨ ਆ, ਉਹ ਸਾਰੇ ਡਿਫਰੈਂਟ ਮਿਲਣਗੇ, ਅਲੱਗ-ਅਲੱਗ ਦੇ ਡਿਜ਼ਾਈਨ ਮਿਲਣਗੇ। ਸਾਰਿਆਂ ਦੇ ਉੱਤੇ ਜਿਹੜਾ ਵਰਕ ਬਹੁਤ ਸੋਹਣਾ ਕੀਤਾ ਹੋਊਗਾ। ਤੇ ਸਿਰਫ ਇਹ ਤੁਹਾਨੂੰ ਸ਼ਾਲ ਅੱਜ 1200 ਰੁਪਏ ਦਾ ਮਿਲੂਗਾ। 400 ਰੁਪਏ ਦਾ ਤੁਹਾਨੂੰ ਬਹੁਤ ਵੱਡਾ ਇੱਕ ਸ਼ਾਲ ਦੇ ਮਗਰ ਡਿਸਕਾਊਂਟ ਮਿਲੂਗਾ ਤੇ ਆਫਰ ਤੇ ਸਾਰੇ ਲੱਗੇ ਹੋਏ ਨੇਗੇ। ਤੁਸੀਂ ਦਬਾ ਦਬ ਇਹਨੂੰ ਸਕਰੀਨਸ਼ਾਟ ਭੇਜ ਕੇ ਤੇ ਤੁਸੀਂ ਇਹਨੂੰ ਬਾਏ ਕਰ ਸਕਦੇ ਹੋਗੇ। ਤੇ ਸਾਈਜ਼ ਤੁਸੀਂ ਦੇਖ ਲਿਓ, ਇਹ ਤੁਸੀਂ ਸਾਈਜ਼ ਇਦਾਂ ਦੇਖੋ, ਸਾਡੇ ਕੋਲ ਇੰਨੇ ਖੁੱਲੇ ਸਾਈਜ਼ ਹੁੰਦੇ ਨੇ ਇਹਦੇ।
ਪੂਰੇ ਖੁੱਲੇ ਸਾਈਜ਼ ਦੇ ਵਿੱਚ ਹੈ ਤੇ ਇਹਦਾ ਰੇਂਜ ਹੈਗੀ ਹੈ 1200, ਸਿਰਫ ਤੇ ਸਿਰਫ 1200 ਰੁਪਿਆ। ਤੇ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ, ਜਿਵੇਂ ਇੱਕ ਬੋਟਲ ਗ੍ਰੀਨ ਸੀ, ਜਿਹੜਾ ਪਹਿਲਾ ਕਲਰ ਸੀ ਬੋਟਲ ਗ੍ਰੀਨ ਸੀ, ਉਸ ਤੋਂ ਬਾਅਦ ਬਲੱਡ ਰੈੱਡ ਆ ਗਿਆ, ਇਹ ਰੈੱਡ ਕਲਰ ਦੇ ਵਿੱਚ ਹੈ। ਰੈੱਡ ਕਲਰ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ। ਤੇ ਇਸ ਤੋਂ ਬਾਅਦ ਆਪਣੇ ਕੋਲੇ ਰਾਣੀ ਕਲਰ ਆ ਗਿਆ। ਤੇ ਜਿਹੜੇ ਡਿਜ਼ਾਈਨ ਇਹਨਾਂ ਦੇ ਤੁਹਾਨੂੰ ਡਿਫਰੈਂਟ ਜਿਹੇ ਮਿਲਣਗੇ, ਇੱਕ ਦੂਜੇ ਦੇ ਨਾਲ ਬਹੁਤ ਘੱਟ ਮਿਲੂਗਾ। ਤੇ ਇਹ ਜਿਹੜਾ ਸੀਕੁਐਂਸ ਵਾਲਾ ਵਰਕ ਆ ਗਿਆ ਸਾਰਾ, ਕਿਸੇ ਦੇ ਵਿੱਚ ਕਿਸ ਤਰ੍ਹਾਂ ਦੀ ਬੇਲ ਬਣੀ ਹੋਈ ਹੈ। ਇਹ ਵਾਲਾ ਰਾਣੀ ਕਲਰ ਦਾ ਹੈ। ਆ ਫੜਿਓ ਇਧਰੋਂ। ਆ ਲਓ ਜੀ, ਇਹ ਵਾਲਾ ਜਿਹੜਾ ਸ਼ਾਲ ਹੈ, ਇਹ ਰਾਣੀ ਕਲਰ ਦਾ ਮਿਲੂਗਾ ਤੁਹਾਨੂੰ, ਪਿਓਰ ਵਾਲੀ ਵੈਲਵਟ ਮਿਲੂਗੀ, ਬਹੁਤ ਹੀ ਲਿਸ਼ਕ ਲਿਸ਼ਕ ਦੇ ਸ਼ਾਲ ਨੇ ਤੇ ਬੈਨੀਫਿਟ ਤੁਹਾਨੂੰ ਬਹੁਤ ਵੱਡਾ ਹੈ। ਜਿਹੜਾ ਅੱਜ ਦਾ ਤੁਹਾਨੂੰ ਡਿਸਕਾਊਂਟ ਮਿਲਦਾ, ਇਹ ਸ਼ਾਲ ਦੇ ਮਗਰ ਤੁਹਾਨੂੰ 400 ਰੁਪਏ ਦਾ ਡਿਸਕਾਊਂਟ ਮਿਲਦਾ ਇਕੱਠਾ, ਤੇ ਤੁਸੀਂ ਸ਼ਾਲ ਨੂੰ ਬਾਏ ਕਰ ਸਕਦੇ ਹੋਗੇ। ਸਾਰੇ ਫੈਂਸੀ ਤੇ ਜਾਗੋ ਵਾਸਤੇ ਬਹੁਤ ਹੀ ਸੋਹਣੀ ਕੁਆਲਿਟੀ ਹੈ। ਤੇ ਅਗਲਾ ਆਪਣੇ ਕੋਲੇ ਇਹ ਰਾਣੀ ਕਲਰ ਦਾ ਸ਼ਾਲ ਸੀਗਾ, ਅਗਲਾ ਆਪਣੇ ਕੋਲੇ ਆ ਗਿਆ ਕੀੜਾ ਰੰਗ। ਆਹ ਲਓ ਜੀ, ਇਹ ਜਿਹੜਾ ਕੀੜੇ ਦੇ ਖੂਨ ਵਰਗਾ ਰੰਗ ਹੁੰਦਾ ਕਾਲਾ, ਇਹ ਨਾ ਇਹਨੂੰ ਆਪਾਂ ਕਾਫੀ ਸ਼ੇਡ ਵੀ ਨਹੀਂ ਕਹਿ ਸਕਦੇ ਤੇ ਇਹਨੂੰ ਆਪਾਂ ਮਹਿਰੂਨ ਕਲਰ ਵੀ ਨਹੀਂ ਕਹਿ ਸਕਦੇ। ਡਿਫਰੈਂਟ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਹੈ। ਤੇ ਵਰਕ ਦੇਖੋ ਤੁਸੀਂ, ਬਹੁਤ ਸੋਹਣਾ ਕੀਤਾ, ਬਹੁਤ ਸੋਹਣਾ ਸਾਰਾ। ਇਹ ਸਾਰੀ ਬੇਲ ਬਣੀ ਹੈ ਤੇ ਬੇਲ ਹਾਈਲਾਈਟ ਕੀਤੀ ਹੋਈ ਹੈ ਆਪਣੇ ਸੀਕੁਐਂਸ ਵਰਕ ਦੇ ਨਾਲ। ਬਹੁਤ ਹੀ ਸੋਹਣਾ ਸਾਰਾ ਚਾਰ ਚੁਫੇਰਾ ਇਦਾਂ ਲੈਸ ਨਾਲ ਕਵਰ ਕੀਤਾ ਹੋਇਆ ਹੈ ਤੇ ਸਟੱਫ ਜਿਹੜਾ ਇਹਦਾ ਬਹੁਤ ਪਿਆਰਾ ਹੈ। ਬੈਨੀਫਿਟ ਬਹੁਤ ਵੱਡਾ ਅੱਜ ਤੁਹਾਨੂੰ, ਬੈਨੀਫਿਟ ਜਿਹੜਾ ਤੁਹਾਨੂੰ 400 ਰੁਪਏ ਦਾ ਮਿਲੂਗਾ, 400 ਰੁਪਏ ਦਾ ਤੁਹਾਨੂੰ ਡਿਸਕਾਊਂਟ ਮਿਲਣਾ ਇੱਕ ਸ਼ਾਲ ਦੇ ਮਗਰ। ਤੇ ਅਗਲਾ ਕਲਰ ਇਹਦੇ ਵਿੱਚ ਆ ਗਿਆ ਬਲੈਕ। ਆ ਲਓ ਜੀ, ਅਗਲਾ ਬਲੈਕ ਕਲਰ ਆ ਗਿਆ, ਬਲੈਕ ਕਲਰ ਵੀ ਬਹੁਤ ਸੋਹਣਾ ਹੈ। ਆ ਲਓ ਜੀ, ਅਲੱਗ-ਅਲੱਗ ਦੇ ਡਿਜ਼ਾਈਨ ਮਿਲਣਗੇ ਸਾਰੇ ਵੱਖਰੇ ਵੱਖਰੇ ਜੇ, ਤੇ ਬਲੈਕ ਕਲਰ ਦਾ ਜਿਹੜਾ ਸ਼ਾਲ ਤੁਹਾਨੂੰ ਇਹ ਮਿਲੂਗਾ। ਤੇ ਇਹਦਾ ਤੁਸੀਂ ਇਹ ਸਾਰਾ ਕੱਟ ਵਰਕ ਦੇ ਨਾਲ ਤਿਆਰ ਹੈ। ਫਿਨਿਸ਼ਿੰਗ ਦੇਖੋ ਇਹਦੀ ਕਿੰਨੀ ਸੋਹਣੀ ਹੈ, ਬਹੁਤ ਹੀ ਸੋਹਣੀ ਫਿਨਿਸ਼ਿੰਗ ਹੈ। ਬਲੈਕ ਕਲਰ ਦਾ ਸ਼ਾਲ ਹੈ, ਸਿਰਫ ਰੇਟ ਮਿਲੂਗਾ 1200 ਰੁਪਿਆ। 1200 ਰੁਪਏ ਦੇ ਵਿੱਚ ਤੁਸੀਂ ਸ਼ਾਲ ਨੂੰ ਖਰੀਦ ਸਕਦੇ ਹੋ, ਬਹੁਤ ਸੋਹਣੀ ਕੁਆਲਿਟੀ ਹੈ। ਤੇ ਇਸ ਦੇ ਵਿੱਚ ਆਪਣੇ ਕੋਲ ਤੁਹਾਨੂੰ ਮੈਂ ਦੱਸਿਆ ਸੀ ਵੀ ਰੈੱਡ ਕਲਰ ਦੇ ਦੋ ਸ਼ਾਲ ਮਿਲ ਜਾਣਗੇ। ਇਸੇ ਸੇਮ ਡਿਜ਼ਾਈਨ ਦਾ ਤੁਹਾਨੂੰ ਇੱਕ ਆਪਣੇ ਕੋਲੇ ਰੈੱਡ ਕਲਰ ਇੱਕ ਹੋਰ ਮਿਲ ਜੂਗਾ। ਦੋ ਤੁਸੀਂ ਰੈੱਡ, ਜੇ ਤਾਂ ਇੱਕੋ ਜਿਹੇ ਤੁਸੀਂ ਸ਼ਾਲ ਲੈਣੇ ਆ ਤਾਂ ਤੁਸੀਂ ਰੈੱਡ ਕਲਰ ਵਿੱਚ ਦੋ ਸ਼ਾਲ ਲੈ ਸਕਦੇ ਹੋ। ਇਸ ਤੋਂ ਬਾਅਦ ਆਪਣੇ ਕੋਲੇ ਇਹ ਕਲਰ ਵੀ ਬਹੁਤ ਸੋਹਣਾ ਆ ਗਿਆ, ਇਹ ਕਾਫੀ ਸ਼ੇਡ ਦੇ ਵਿੱਚ ਆ ਗਿਆ। ਇਹ ਖਿੜਮਾ ਖਿੜਮਾ ਜਿਹਾ ਕਾਫੀ ਹੈ, ਬਹੁਤ ਹੀ ਪਿਆਰਾ ਹੈ। ਇਹਨੂੰ ਆਪਾਂ ਮਹਿਰੂਨ ਤਾਂ ਨਹੀਂ ਕਹਿ ਸਕਦੇ। ਆ ਲਓ ਜੀ, ਇਸ ਦੀ ਫਿਨਿਸ਼ਿੰਗ ਦੇਖੋ ਸ਼ਾਲ ਦੀ।
ਤੇ ਸਾਰਾ ਜਾਲ ਦੇ ਨਾਲ ਭਰਪੂਰ ਹੈ ਤੇ ਪੂਰਾ ਹਾਈ ਕੁਆਲਿਟੀ ਦਾ ਸ਼ਾਲ ਹੈ ਤੇ ਡਿਸਕਾਊਂਟ ਤੁਹਾਨੂੰ ਬਹੁਤ ਵੱਡਾ ਮਿਲਣਾ, 400 ਰੁਪਏ ਦਾ ਜਿਹੜਾ ਤੁਹਾਨੂੰ ਅੱਜ ਬੈਨੀਫਿਟ ਹੋਣਾ ਇੱਕ ਸ਼ਾਲ ਦੇ ਮਗਰ। ਤੇ ਸਿਰਫ ਸ਼ਾਲ ਤੁਹਾਨੂੰ ਮਿਲਣਾ 1200 ਰੁਪਏ ਦਾ ਸ਼ਾਲ ਮਿਲਣਾ। ਬਹੁਤ ਹੀ ਇੱਕ ਪ੍ਰੀਮੀਅਮ ਕੁਆਲਿਟੀ ਹੈ, ਬਹੁਤ ਸੋਹਣਾ ਸਟੱਫ ਹੈ ਤੇ ਬਹੁਤ ਹੀ ਸੋਹਣਾ ਕੰਮ ਕੀਤਾ। ਸਾਰਾ ਕੰਮ ਜਿਹੜਾ ਜਾਲ ਨਾਲ ਭਰਿਆ ਹੋਇਆ ਤੇ ਬਾਕੀ ਇਦਾਂ ਲੈਸਿਸ ਲਾ ਕੇ ਕੱਟ ਵਰਕ ਨਾਲ ਬਹੁਤ ਹੀ ਸੋਹਣਾ ਤਿਆਰ ਕੀਤਾ। ਫਿਨਿਸ਼ਿੰਗ ਵੀ ਇਹਦੀ ਬਹੁਤ ਹੀ ਪਿਆਰੀ ਹੈ। ਤੁਸੀਂ ਜਾਗੋ ਤੇ ਬਾਏ ਕਰ ਸਕਦੇ ਹੋ, ਸ਼ਾਲ ਨੂੰ ਲੈ ਸਕਦੇ ਹੋਗੇ ਤੇ ਜੇ ਕਿਸੇ ਵੀ ਫੰਕਸ਼ਨ ਤੇ ਤੁਸੀਂ ਫੰਕਸ਼ਨ ਅਟੈਂਡ ਕਰਨਾ, ਤੁਸੀਂ ਇਹ ਸ਼ਾਲਾਂ ਲੈ ਸਕਦੇ ਹੋ। ਇਹਦੇ 'ਚ ਆਪਣੇ ਤੁਸੀਂ ਪੀਸ ਜਿੰਨੇ ਮਰਜ਼ੀ ਲੈ ਲਓ। ਕਲਰ ਤੁਹਾਨੂੰ ਮੈਂ ਜਿਹੜੇ ਆਪਣੇ ਕੋਲੇ 7-8 ਕਲਰ ਆਏ ਸੀ, ਤੁਹਾਨੂੰ ਮੈਂ ਇਹ ਦਿਖਾਏ ਨੇ ਸਾਰੇ ਕਲਰ। ਤੇ ਇਹਦੇ 'ਚ ਤੁਸੀਂ ਸ਼ਾਲ ਇੱਕ ਲੈ ਲਓ, ਦੋ ਲੈ ਲਓ, ਜਿੰਨੇ ਮਰਜ਼ੀ ਸ਼ਾਲ ਲੈ ਲਓ। ਇਸ ਤੋਂ ਬਾਅਦ ਮੇਰੇ ਕੋਲੇ ਆਇਆ ਊੜੇ ਆੜਾ ਆਪਣਾ ਗੁਰਮੁਖੀ ਆਇਆ, ਇਹ ਜੈਂਟਸ ਵਾਸਤੇ ਹੈ। ਆਹ ਲਓ ਜੀ, ਇਹ ਵੀ ਜਾਗੋ ਵਾਸਤੇ ਹੈ ਤੇ ਇਹਦਾ ਸਾਈਜ਼ ਉਹਨਾਂ ਨਾਲੋਂ ਥੋੜਾ ਜਿਹਾ ਵੱਡਾ ਹੋਊਗਾ, ਕਿਉਂ ਇਹ ਜੈਂਟਸ ਵਾਲਾ ਹੈ ਤੇ ਇਹਦਾ ਉਹਦੇ ਨਾਲੋਂ ਬਹੁਤ ਵੱਡਾ ਸਾਈਜ਼ ਹੈ। ਤੇ ਇਹ ਵੀ ਤੁਹਾਨੂੰ ਡਿਸਕਾਊਂਟ ਦੇ ਉੱਤੇ ਮਿਲੂਗਾ। ਇਹਦਾ ਰੇਟ ਜਿਹੜਾ ਸੀਗਾ ਇਸ ਤੋਂ ਪਹਿਲਾਂ ਬਹੁਤ ਸੀਗਾ ਤੇ ਅੱਜ ਇਹਦੇ ਤੇ ਵੀ ਤੁਹਾਨੂੰ 400 ਰੁਪਏ ਦਾ ਡਿਸਕਾਊਂਟ ਦੇਵਾਂਗੇ। ਤੇ ਇਹਦਾ ਰੇਟ ਤੁਸੀਂ ਸਾਨੂੰ ਫੋਨ ਕਰਕੇ ਪੁੱਛ ਸਕਦੇ ਹੋ। ਇਹਦਾ ਰੇਟ ਤੁਹਾਨੂੰ ਅਸੀਂ ਇੰਜ ਨਹੀਂ ਦੱਸਣਾ ਤੇ ਤੁਸੀਂ ਜਦੋਂ ਵੀ ਇਹ ਸ਼ਾਲ ਨੂੰ ਬਾਏ ਕਰਨਾ ਤੇ ਤੁਸੀਂ ਇਹਨੂੰ ਸਾਡੇ ਕੋਲ ਰੇਟ ਪੁੱਛ ਸਕਦੇ ਹੋਗੇ। ਪਹਿਲਾਂ ਸਾਡਾ ਨੰਬਰ ਸਕਰੀਨ ਤੇ ਦਿੱਤਾ ਹੋਇਆ। ਤੇ ਇਹਦੇ ਵਿੱਚ ਪਹਿਲਾ ਕਲਰ ਹੈਗਾ ਗੁਲਾਬੀ ਕਲਰ। ਇਹ ਪਹਿਲੇ ਕਲਰ ਦੇ ਵਿੱਚ ਤੁਹਾਨੂੰ ਗੁਲਾਬੀ ਕਲਰ ਮਿਲੂਗਾ। ਇਸ ਤੋਂ ਬਾਅਦ ਆਪਣੇ ਕੋਲੇ ਇਹਦਾ ਰੈੱਡ ਕਲਰ ਆ ਗਿਆ। ਆ ਲਓ ਜੀ, ਫੜਿਓ। ਆ ਲਓ ਜੀ, ਦੂਸਰਾ ਕਲਰ ਤੁਹਾਨੂੰ ਇਹਦੇ ਵਿੱਚ ਰੈੱਡ ਕਲਰ ਮਿਲੂਗਾ। ਸਾਈਜ਼ ਪੂਰਾ ਫੁੱਲ ਮਿਲੂਗਾ। ਜੈਂਟਸ ਵਾਲਾ ਸ਼ਾਲ ਹੈ ਇਹ, ਮੇਰੇ ਵੀਰਾਂ ਵਾਸਤੇ ਹੈ, ਜਾਗੋ ਵਾਸਤੇ। ਤੁਸੀਂ ਜਦੋਂ ਵੀ ਕਿਤੇ ਜਾਗੋ ਤੇ ਜਾਣਾ ਹੈ, ਜਾਗੋ ਦੇ ਫੰਕਸ਼ਨ ਤੇ, ਬਹੁਤ ਹੀ ਸੋਹਣਾ ਤੁਹਾਡੇ ਤੇ ਲਿਆ, ਬਹੁਤ ਹੀ ਸੋਹਣਾ ਲੱਗੂਗਾ। ਇਹਦੇ ਵਿੱਚ ਇੱਕ ਰਾਣੀ ਕਲਰ, ਇੱਕ ਰੈੱਡ ਕਲਰ ਤੇ ਅਗਲਾ ਮਹਿਰੂਨ ਕਲਰ। ਆ ਲਓ ਜੀ, ਇਹ ਆਹ ਵਾਲਾ ਇਹਦੇ ਚ ਮਹਿਰੂਨ ਕਲਰ ਆ ਗਿਆ। ਇਹ ਮਹਿਰੂਨ ਕਲਰ ਦਾ, ਇਹਦੇ ਵਿੱਚ ਤਿੰਨ ਕਲਰ ਆਏ ਨੇ ਸਾਡੇ ਕੋਲੇ, ਤਿੰਨ ਹੀ ਕਲਰ ਨੇ ਇਹਦੇ ਵਿੱਚ। ਤੇ ਜਿਹੜੇ ਪੀਸ ਤੁਸੀਂ ਸਾਡੇ ਕੋਲੋਂ 1, 2, 4 ਜਿੰਨੇ ਮਰਜ਼ੀ ਲੈ ਲਿਓ, ਬਸ ਇਹਦੇ ਵਿੱਚ ਤਿੰਨ ਕਲਰ ਆਏ ਨੇ। ਤਿੰਨ ਕਲਰਾਂ ਦੇ ਵਿੱਚ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ। ਇੱਕ ਮਹਿਰੂਨ ਕਲਰ ਹੈ, ਇੱਕ ਰੈੱਡ ਕਲਰ ਹੈ ਤੇ ਇੱਕ ਰਾਣੀ ਕਲਰ ਹੈ। ਇਸ ਤੋਂ ਬਾਅਦ ਸਾਡੇ ਕੋਲੇ ਆਏ ਨੇ ਹੈਂਡ ਬੈਗ, ਹੈਂਡ ਫੁਲਕਾਰੀ ਆਈ ਹੈ ਸਾਡੇ ਕੋਲੇ। ਇਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ ਗੱਲ ਵੀ ਇਹ ਸਾਰੀ ਜਿਹੜੀ ਹੈਂਡਮੇਡ ਕੰਮ ਕੀਤਾ ਹੋਇਆ, ਸਾਰਾ ਬਾਗ ਜਿਹੜਾ ਹੈਗਾ ਇਹ ਹੱਥੀਂ ਬਣਿਆ, ਇਹ ਸਾਰਾ ਬਾਗ ਹੱਥੀਂ ਬਣਿਆ ਤੇ ਇਹਦੇ ਵਿੱਚ ਇਹ ਸਾਡੇ ਰੈਡੀ ਕੀਤੇ ਹੋਏ ਨੇ। ਕੁਛ ਮੈਂ ਤੁਹਾਨੂੰ ਰੈਡੀ ਕਰਨ ਵਾਲੇ ਆ, ਉਹ ਵੀ ਦਿਖਾਉਂਗੀ। ਤੇ ਇਹਦੇ ਵਿੱਚ ਆਪਣਾ ਜਿਹੜਾ ਵਰਕ ਦੇਖੋ, ਬਹੁਤ ਸੋਹਣਾ ਕੀਤਾ, ਸਾਰਾ ਖੱਦਰ ਦਾ ਬਾਗ ਹੈ। ਇਹਦੇ ਉੱਤੇ ਜਿਹੜਾ ਵਰਕ ਆਪਾਂ ਕਹਿ ਸਕਦੇ ਹਾਂ ਵੀ ਚੋਪ ਦੀ ਕਢਾਈ ਕੀਤੀ ਹੋਈ ਹੈ, ਚੋਪ ਦੀ। ਕਈ ਭੈਣਾਂ ਨੂੰ, ਹੁਣ ਵਾਲੀਆਂ ਜਿਹੜੀਆਂ ਬੱਚੀਆਂ ਨੇ, ਉਹਨਾਂ ਨੂੰ ਤਾਂ ਨਹੀਂ ਪਤਾ ਹੋਣਾ ਵੀ ਚੋਪ ਦੀ ਕਢਾਈ ਕਿੱਦਾਂ ਦੀ ਹੁੰਦੀ ਹੈ ਤੇ ਆਪਣੀਆਂ ਦਾਦੀਆਂ ਨੂੰ, ਮੰਮੀਆਂ ਨੂੰ ਤੁਸੀਂ ਪੁੱਛਿਓ ਵੀ ਚੋਪ ਦੀ ਕਢਾਈ ਕਿੱਦਾਂ ਦੀ ਹੁੰਦੀ ਹੈ। ਇਹ ਵਾਲੀ ਸਾਰੀ ਨਾ ਚੋਪ ਦੀ ਕਢਾਈ ਹੈ। ਬਹੁਤ ਪਿਆਰਾ ਇਹਦਾ ਕੰਟਰਾਸਟ ਕੰਬੀਨੇਸ਼ਨ ਹੈ ਤੇ ਇਹਦਾ ਸਾਈਜ਼ ਫੜਿਓ। ਇਹਦੇ 'ਚ ਜਿਹੜੇ ਡਿਜ਼ਾਈਨ ਆਏ ਨੇ ਮੈਂ ਤੁਹਾਨੂੰ ਦਿਖਾਉਣੀ ਆ। ਆਹ ਲਓ ਜੀ, ਇਹਦੇ ਸਾਈਜ਼ ਤੁਹਾਨੂੰ ਫੁੱਲ ਮਿਲਣਗੇ। ਇਹਨੂੰ ਆਪਾਂ ਜਦੋਂ ਵਿਆਹ ਸ਼ਾਦੀਆਂ 'ਚ ਇਹ ਬਹੁਤ ਜ਼ਿਆਦਾ ਕੰਮ ਆਉਂਦਾ। ਬਾਗ ਤੁਹਾਨੂੰ ਸਾਰੇ ਹੈਂਡਮੇਡ ਮਿਲਣਗੇ। ਇਹ ਸਾਰਾ ਹੱਥਾਂ ਦਾ ਕੰਮ ਕੀਤਾ ਹੋਇਆ। ਇਹ ਵਾਲਾ ਸਾਡਾ ਬੈਗ ਜਿਵੇਂ ਹੈਗਾ ਲੈਸ ਲਾ ਕੇ ਸਾਰਾ ਤਿਆਰ ਕੀਤਾ। ਇਹਦੇ ਜਿਹੜੇ ਸਾਡੇ ਤਿਆਰ ਹੋਣ ਵਾਲੇ ਆ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ, ਉਹ ਵੀ ਸਾਡਾ ਹੱਥੀਂ ਕੰਮ ਕੀਤਾ ਹੋਇਆ। ਇੱਕ ਤਾਂ ਇਸ ਦੇ ਵਿੱਚ ਇਹ ਡਿਜ਼ਾਈਨ ਹੈ। ਅਗਲਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣੀ ਹੈ, ਛਿੰਦੀ ਛਿੰਦੀ ਬੂਟੀ ਦਾ ਆ ਗਿਆ। ਇਹ ਵੀ ਸਾਰਾ ਬਾਗ ਦਾ ਹੀ ਕੰਮ ਹੈ, ਬਹੁਤ ਹੀ ਸੋਹਣਾ ਕੰਮ ਹੈ ਇਹ। ਆ ਲਓ ਜੀ, ਇੱਕ ਇਸ ਦੇ ਵਿੱਚ ਆ ਡਿਜ਼ਾਈਨ ਆਇਆ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਤੇ ਅਗਲਾ ਡਿਜ਼ਾਈਨ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਆਹ ਲਓ ਜੀ, ਇਹ ਸਾਰੇ ਡਿਜ਼ਾਈਨ ਵੱਖਰੇ ਵੱਖਰੇ ਨੇ। ਤੁਹਾਨੂੰ ਜਿਹੜਾ ਵੀ ਡਿਜ਼ਾਈਨ ਚੰਗਾ ਲੱਗਦਾ, ਤੁਸੀਂ ਇਹਨੂੰ ਬਾਏ ਕਰ ਸਕਦੇ ਹੋਗੇ ਬਾਗ ਨੂੰ। ਆਹ ਲਓ ਜੀ, ਸਾਰੇ ਤੁਹਾਨੂੰ ਪਿਓਰ ਖੱਦਰ ਦੇ ਬਾਗ ਮਿਲਣਗੇ ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਮਿਲਣਗੇ। ਇਹਨਾਂ ਦੀ ਜੇ ਤੁਸੀਂ ਮਾਰਕੀਟ 'ਚ ਰੇਟਾਂ ਦੀ ਗੱਲ ਕਰੋਗੇ ਤਾਂ ਇਹਨਾਂ ਦਾ ਜਿਹੜਾ ਹੱਥੀਂ ਬਣਿਆ ਕੰਮ ਹੁੰਦਾ, ਇਹਨਾਂ ਦੇ ਬਹੁਤ ਹੀ ਮਹਿੰਗੇ ਰੇਟ ਹੁੰਦੇ ਨੇ। ਸਾਡੇ ਕੋਲੋਂ ਤੁਹਾਨੂੰ ਬਹੁਤਾ ਮਹਿੰਗਾ ਰੇਟ ਨਹੀਂ ਮਿਲਣਾ। ਇਸ ਤੋਂ ਬਾਅਦ ਇਸ ਦਾ ਮੈਂ ਅਗਲਾ ਡਿਜ਼ਾਈਨ ਦਿਖਾਉਣੀ ਆ। ਆਹ ਲਓ ਜੀ, ਆਹ ਲਓ ਜੀ, ਇਹ ਇਸ ਦਾ ਆ ਗਿਆ ਚੌਥਾ ਡਿਜ਼ਾਈਨ। ਚਾਰ ਡਿਜ਼ਾਈਨ ਸਾਡੇ ਕੋਲ ਤਿਆਰ ਹੋ ਕੇ ਆਏ ਨੇ, ਬਹੁਤ ਹੀ ਸੋਹਣੇ ਡਿਜ਼ਾਈਨ ਨੇ। ਤੁਸੀਂ ਘਰੇ ਬੈਠ ਕੇ ਬਾਏ ਕਰ ਸਕਦੇ ਹੋ। ਜੇ ਤੁਸੀਂ ਨੇੜੇ ਤੇੜੇ ਸਾਡੇ ਪਿੰਡਾਂ ਦੇ ਨੇੜੇ ਤੇੜੇ ਰਹਿਣ ਵਾਲੇ ਹੋ ਤਾਂ ਤੁਸੀਂ ਸਾਡੀ Guru Nanak cloth house, ਤੁਸੀਂ ਇੱਥੇ ਆਪਣੀ ਦੁਕਾਨ ਤੇ ਗੁਰੂ ਨਾਨਕ ਵਾਲਿਆਂ ਦੇ ਆ ਕੇ ਤੁਸੀਂ ਇਹਨੂੰ ਖਰੀਦ ਸਕਦੇ ਹੋਗੇ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਜਿਹੜਾ ਸਾਡੇ ਜਮਾ ਹੱਥੀਂ ਤਿਆਰ ਕੀਤਾ ਹੁੰਦਾ, ਬਹੁਤ ਹੀ ਸੋਹਣਾ। ਆਹ ਲਓ ਜੀ, ਇਹਦੇ ਸਾਡੇ ਹਜੇ ਲੈਸ ਲਾਉਣ ਵਾਲੀ ਹੈ, ਲੈਸ ਲਾਉਣ ਵਾਲੀ ਬਾਕੀ ਹੈ। ਇਸ ਦਾ ਮੈਂ ਤੁਹਾਨੂੰ ਕੰਮ ਦਿਖਾਉਣੀ ਆ। ਆਹ ਲਓ ਜੀ, ਇਹ ਸਾਡਾ ਰੀਝ ਨਾਲ ਕੁੜੀਆਂ ਕੰਮ ਕਰਦੀਆਂ ਨੇ। ਤੁਸੀਂ ਪਹਿਲਾਂ ਤਾਂ ਇਹਦੀ ਬੈਕ ਸਾਈਡ ਦੇਖੋ, ਬੈਕ ਸਾਈਡ ਤੋਂ ਸਾਰਾ ਸੂਈ ਧਾਗੇ ਨਾਲ ਤਿਆਰ ਕੀਤਾ ਹੁੰਦਾ। ਇਹ ਪਿਓਰ ਖੱਦਰ ਦਾ ਬੈਗ ਹੈ। ਤੇ ਆਹ ਲਓ ਜੀ, ਤੁਸੀਂ ਤੋਪਾ ਦੇਖੋ ਤੁਸੀਂ, ਇਹ ਸਾਰਾ ਸਾਡਾ ਸੂਈ ਧਾਗੇ ਨਾਲ ਹੱਥੀਂ ਤਿਆਰ ਕੀਤਾ ਹੁੰਦਾ, ਬਹੁਤ ਸੋਹਣਾ ਬੈਗ ਜਿਹੜਾ ਹੈਗਾ ਬਾਗ ਆਪਣਾ। ਤੇ ਆਹ ਲਓ ਜੀ, ਇਹਦੇ 'ਚ ਜੇ ਤੁਸੀਂ ਲੈਸ ਲਵਾਉਣਾ ਚਾਹੋ ਤਾਂ ਤੁਹਾਨੂੰ ਅਸੀਂ ਲੈਸ ਲਾ ਕੇ ਵੀ ਤਿਆਰ ਕਰ ਦਿਆਂਗੇ। ਜ਼ਿਆਦਾਤਰ ਇਹ ਚੀਜ਼ਾਂ ਐਦਾਂ ਹੀ ਵਿਕਦੀਆਂ ਨੇ। ਤੇ ਇਹਦੇ ਕੋਈ ਜਿਵੇਂ ਇਦਾਂ ਕੰਨੀ ਦੇ ਉੱਤੇ ਨਾ ਲੈਸ ਵਗੈਰਾ ਨਹੀਂ ਲੱਗੀ ਹੁੰਦੀ, ਇਹ ਚੀਜ਼ ਜ਼ਿਆਦਾਤਰ ਇਦਾਂ ਹੀ ਵਿਕਦੀ ਹੈ। ਜੇ ਤੁਹਾਨੂੰ ਰੀਝ ਹੋਵੇ ਤਾਂ ਅਸੀਂ ਇਹਦੇ ਤੇ ਲੈਸ ਵਗੈਰਾ ਲਾ ਕੇ ਇਹਨੂੰ ਤੁਹਾਨੂੰ ਰੈਡੀ ਕਰਾ ਕੇ ਦੇ ਦਾਂਗੇ। ਇਸ ਦੇ ਵਿੱਚ ਸਾਡੇ ਕੋਲ ਦੋ ਡਿਜ਼ਾਈਨ ਆਏ ਨੇ, ਦੋਨੇ ਡਿਜ਼ਾਈਨ ਬਹੁਤ ਸੋਹਣੇ ਨੇਗੇ। ਆਹ ਲਓ ਜੀ, ਇਹ ਆ ਗਿਆ ਡਿਜ਼ਾਈਨ ਫੁਲਕਾਰੀ ਵਾਲਾ। ਇਹ ਵੀ ਡਿਜ਼ਾਈਨ ਜਿਹੜਾ ਹੈਗਾ ਸੀ ਫੁਲਕਾਰੀ ਦਾ ਸੀ, ਇਹ ਡਿਜ਼ਾਈਨ ਵੀ ਫੁਲਕਾਰੀ ਦਾ। ਬਸ ਇਦਾਂ ਵੀ ਵੱਖਰਾ ਵੱਖਰਾ ਜਿਹਾ ਡਿਜ਼ਾਈਨ ਹੈ, ਡਿਜ਼ਾਈਨ ਸਾਰੇ ਸੋਹਣੇ ਕਰਕੇ ਇਹਨਾਂ ਨੇ ਬਣਾਏ ਆ।
ਆਹ ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਹੁਣ ਮੇਰੇ ਕੋਲੇ ਫੁਲਕਾਰੀ ਆਈ ਪਈ ਹੈ, ਜਿਹੜੀ ਆਪਣੀ ਵਿਆਹ ਸ਼ਾਦੀ 'ਚ ਆਪਾਂ ਫੁਲਕਾਰੀਆਂ ਦਿੰਦੇ ਹੁੰਦੇ ਆ। ਜੇ ਮੈਂ ਉਹ ਦਿਖਾਉਣ ਲੱਗੀ ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ। ਇਹ ਸੀਗੇ ਆਪਣੇ ਅੱਜ ਦੇ ਜਿਹੜੇ ਵੈਲਵਟ ਦੇ ਸ਼ਾਲ ਆਏ ਸੀ ਆਪਣੇ ਕੋਲੇ, ਬਹੁਤ ਹੀ ਸੋਹਣੇ, ਇੱਕ ਬਹੁਤ ਹੀ ਅੱਛੀ ਕੁਆਲਿਟੀ ਦੇ ਤੇ ਡਿਸਕਾਊਂਟ ਦੇ ਨਾਲ ਸਾਰੇ ਤੁਹਾਨੂੰ ਆਫਰ ਦੇ ਨਾਲ ਮਿਲਣੇ ਅੱਜ। ਤੇ ਜਿਹੜੇ ਬਾਗ ਨੇ ਇਹ ਵੀ ਤੁਹਾਨੂੰ ਅੱਜ ਇਹ ਆਫਰ ਦੇ ਨਾਲ ਮਿਲਣਗੇ ਸਾਰੇ। ਜਿਹੜੇ ਹੈਂਡ ਸੀਗੇ, ਜਿਹੜੇ ਹੱਥਾਂ ਦਾ ਕੰਮ ਕੀਤਾ ਹੋਇਆ ਸੀ, ਸਾਰੇ ਤੁਹਾਨੂੰ ਮੈਂ ਫੁਲਕਾਰੀ ਬਾਗ ਦਿਖਾਏ ਨੇ, ਇਹ ਬਹੁਤ ਸੋਹਣੇ ਨੇਗੇ। ਤੇ ਆਪਣਾ ਨੰਬਰ ਦਿੱਤਾ ਹੁੰਦਾ ਸਕਰੀਨ ਤੇ, ਤੁਸੀਂ ਫਟਾਫਟ ਇਹਨੂੰ ਆਰਡਰ ਪਲੇਸ ਕਰ ਦੇਣਾ ਤੇ ਤੁਹਾਡੇ ਅਸੀਂ ਜਿਹੜੀ ਪਾਰਸਲ ਆ ਤੁਹਾਡਾ ਘਰੇ ਪਹੁੰਚਦਾ ਕਰਾਂਗੇ। ਤੇ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਅਗਲੀ ਵੀਡੀਓ ਆਪਾਂ ਇੱਕ ਹੋਰ ਨਿਊ ਕਲੈਕਸ਼ਨ ਦੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।